ਸੋ ਇਸ ਵੇਲੇ ਪਿੰਡ ਮਾਂਗਟਾਂ ਦੇ ਨੌਜਵਾਨ ਇੱਥੇ ਲੰਗਰ ਦੀ ਸੇਵਾ ਵੀ ਕਰਦੇ ਆ ਅਤੇ ਹੋਰ ਵੀ ਬਹੁਤ ਸੇਵਾ ਕਰ ਰਹੇ ਆ। ਸੋ ਮੈਂ ਤੁਹਾਡੇ ਨਾਲ ਜੋ ਸੇਵਾਦਾਰ ਇੱਥੇ ਮਾਂਗਟਾ ਪਿੰਡ ਤੋਂ ਅੱਜ ਸੇਵਾ ਲੈ ਕੇ ਆਏ ਆ, ਤੁਹਾਨੂੰ ਸਵੇਰੇ ਵੀ ਦਿਖਾਈਆਂ ਕਿੰਨੀਆਂ ਟਰਾਲੀਆਂ ਲੰਗਰਾਂ ਦੀਆਂ ਬਾਹਰੋਂ ਆਈਆਂ। ਸੋ ਆਓ, ਇਹ ਜਿਹੜੇ ਨੌਜਵਾਨ ਆਏ ਆ, ਇਹਨਾਂ ਨੂੰ ਮੈਂ ਪੁੱਛਾਂ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਸਾਰੇ ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਈ ਜੀ, ਆਪਣਾ ਨਾਮ ਦੱਸੋ ਜੀ।
ਜਗਵਿੰਦਰ ਸਿੰਘ ਆ ਜੀ, ਪਿੰਡ ਮਾਂਗਟ ਤੋਂ ਆ। ਸਾਰੇ ਬੰਦੇ ਆ, ਸਾਰੇ ਨੌਜਵਾਨ ਵੀਰ ਲੱਗੇ ਹੋਏ ਆ ਆਪਣੇ ਜੀ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕ ਆਪਣੇ ਯੂਥ ਤੇ ਕਿੰਨੇ ਕ ਮੁੰਡੇ ਆਏ ਜੀ ਇਸ ਟਾਈਮ?
ਆ ਦੇਖੋ ਜੀ, ਸਾਰੇ ਨੌਜਵਾਨ ਪਿੰਡ ਦੇ ਖੜੇ ਆ ਸਾਡੇ, ਸਾਰੇ ਮੁੰਡੇ ਲੱਗੇ ਹੋਏ ਆ ਜੀ। ਰੋਜ਼ ਡੇਲੀ ਕੰਮ ਚੱਲਦਾ ਜੀ ਸਵੇਰ ਤੋਂ।
ਸੋ ਸਾਰੀਆਂ ਸੰਗਤਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ, ਤੁਹਾਡੇ ਨੌਜਵਾਨਾਂ ਦਾ ਬਈ। ਤੁਹਾਡੇ ਨੌਜਵਾਨ ਕਰਕੇ ਅੱਜ ਘਰਾਂ ਦੇ ਵਿੱਚ ਬੱਚੇ, ਬੁੱਢੇ, ਬਜ਼ੁਰਗ ਸਾਰੇ ਸੇਫ ਬੈਠੇ ਆ। ਜਿਵੇਂ ਕਿ ਤੁਹਾਨੂੰ ਪਤਾ ਕਿ ਸਸਰਾਲੀ ਕਲੋਨੀ ਦੇ ਬੰਨ ਦੇ ਉੱਪਰ ਹਰੇਕ ਪਿੰਡਾਂ ਦੇ ਵਿੱਚੋਂ, ਹਰੇਕ ਸ਼ਹਿਰਾਂ ਦੇ ਵਿੱਚੋਂ, ਹਰੇਕ ਜ਼ਿਲ੍ਹਿਆਂ ਦੇ ਵਿੱਚੋਂ ਸੰਗਤਾਂ ਆ ਰਹੀਆਂ, ਕੋਈ ਸੇਵਾ ਕਰਨ ਵਾਸਤੇ ਆ ਰਿਹਾ, ਕੋਈ ਮਿੱਟੀ ਦੀਆਂ ਟਰਾਲੀਆਂ, ਮਿੱਟੀ ਦੇ ਟਿੱਪਰ, ਕੋਈ ਆਪਣੀਆਂ ਮਸ਼ੀਨਰੀਆਂ ਲੈ ਕੇ ਇੱਥੇ ਆ ਰਿਹਾ, ਜਿੱਥੇ ਆ, ਬੋਰੇ ਭਰ ਭਰ ਕੇ ਵੀ ਟਰਾਲੀਆਂ ਤੇ ਗੱਡੀਆਂ ਦੇ ਵਿੱਚ ਮਿੱਟੀ ਦੇ ਆ ਰਹੇ ਇੱਥੇ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਪ੍ਰਬੰਧ ਕੀਤਾ ਜਾ ਰਿਹਾ ਕਿ ਤੁਹਾਡਾ ਬਾਲ ਵੀ ਵਿੰਗਾ ਨਾ ਹੋਵੇ। ਇਹ ਜਿੱਥੇ ਇਹ ਯੂਥ ਜੁੜਿਆ ਹੋਇਆ, ਸੇਵਾਦਾਰ ਜੁੜੇ ਹੋਏ ਨੇ, ਸੋ ਇਹਨਾਂ ਕਰਕੇ ਤੁਹਾਨੂੰ ਇੱਕ ਇੱਕ ਮਿੰਟ ਦਾ ਵੀ ਤੁਹਾਨੂੰ ਡਰ ਵਸਾ ਕੱਢਣ ਵਾਸਤੇ ਤੁਹਾਨੂੰ ਲਾਈਵ ਮੈਂ ਦਿਖਾਉਂਦਾ ਰਹਿੰਦਾ। ਸੋ ਇੱਕ ਵਾਰੀ ਕਲਗੀਧਰ ਪਾਤਸ਼ਾਹ ਜੀ ਦਾ ਬਖਸ਼ਿਸ਼ ਕੀਤਾ ਹੋਇਆ ਜੈਕਾਰਾ ਬੋਲੇ ਸੋ ਨਿਹਾਲ ਲਾ ਦਿਓ ਜੀ। ਬੋਲੇ। ਸੋ ਸੰਗਤ ਜੀ, ਇਹਨਾਂ ਸੇਵਾਦਾਰਾਂ ਦਾ, ਨੌਜਵਾਨਾਂ ਦਾ ਹੌਸਲਾ ਵਧਾਉਣ ਵਾਸਤੇ ਤੁਸੀਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਅਤੇ ਕਮੈਂਟ ਕਰਨਾ ਅਤੇ ਸਾਡੇ ਪੇਜ ਨੂੰ ਫੋਲੋ ਕਰਨਾ ਅਤੇ ਜਿੱਥੇ ਜਿੱਥੇ ਵੀ ਸੰਗਤਾਂ ਬੈਠੀਆਂ, ਉਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਤੁਹਾਨੂੰ ਇਹਨਾਂ ਨੌਜਵਾਨਾਂ ਦੇ ਹੁੰਦਿਆਂ ਘਬਰਾਉਣ ਦੀ ਲੋੜ ਨਹੀਂ। ਸਾਰੇ ਜਿੰਨੇ ਵੀ ਭੈਣ ਭਰਾ ਇਸ ਵੀਡੀਓ ਨੂੰ ਦੇਖਦੇ ਆ, ਸ਼ਾਮ ਦਾ ਟਾਈਮ ਆ, ਆਪਣਾ ਜੋ ਨਿਤਨੇਮ ਵਗੈਰਾ ਤੁਸੀਂ ਸਵੇਰੇ ਸ਼ਾਮ ਕਰਦੇ ਹੋ, ਉਸ ਤੋਂ ਇਲਾਵਾ ਸਪੈਸ਼ਲ ਇਹ ਹੜ੍ਹ ਦੇ ਹਾਲਾਤਾਂ ਨੂੰ ਲੈ ਕੇ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ। ਸੋ ਮੈਂ ਤੁਹਾਡਾ ਆਪਣਾ KabalSinghRathaur, Waheguru ji ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।